ਜਿਵੇਂ ਆਪਾਂ ਇਹ ਨਹੀਂ ਕਹਿੰਦੇ ਵੀ ਮੁੰਡਾ ਮੋਘੇ ਨਾਲ ਲੱਗਦੀ ਜ਼ਮੀਨ ਵਰਗਾ, ਤੇ ਜਿਹੜਾ ਮੋਘਾ ਹੈਗਾ ਉਹ ਜ਼ਮੀਨ ਦੇ ਵਿੱਚ ਦੀ ਲੰਘਦਾ ਮਤਲਬ।
ਲੈ ਵੀ ਅੱਜ ਬਾਰਾਂ ਕਿੱਲਿਆਂ ਦਾ ਟੱਕ, ਝੋਟੇ ਦੇ ਸਿਰ ਵਰਗੀ ਜ਼ਮੀਨ ਹੈ, ਬਹੁਤ ਹੀ ਸੋਹਣੀ ਜ਼ਮੀਨ ਹੈ, ਆਜੋ ਦੇਖੀਏ।
ਪਹਿਲੀ ਗੱਲ ਤਾਂ ਤੁਹਾਨੂੰ ਝੋਨਾ ਦਿਖਾ ਦਈਏ, ਝੋਨਾ ਐਵੇਂ ਦਾ ਹੈ ਨਾ, ਪੂਰੀ ਸੋਹਣੀ ਜੀਰੀ ਪੱਕੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਨਾ। ਤੇ ਇਹ ਆ ਬਾਰਾਂ ਕਿੱਲਿਆਂ ਦਾ ਟੱਕ ਹੈ, ਕੱਲੇ ਦੀ ਮੋਟਰ ਹੈ, ਤਕਸੀਮ ਵਾਲਾ ਟੱਕ ਹੈ, ਜਮਾਂ ਤਕਸੀਮ ਵਾਲਾ ਟੱਕ ਹੈ। ਬਾਰਾਂ ਕਿੱਲਿਆਂ ਦੇ ਵਿੱਚ ਇੱਕ ਮੋਟਰ ਹੈ, ਨਹਿਰੀ ਪਾਣੀ ਹੈ ਹਨਾ। ਤੇ ਤਿੰਨ ਪੇਜਾਂ ਦੀ ਫਰਦ ਨਿਕਲਦੀ ਆ, ਮੰਨ ਲਓ ਤਿੰਨ ਪੇਜਾਂ ਦੀ ਫਰਦ ਨਿਕਲਦੀ ਹੈ ਤੇ ਬਾਰਾਂ ਕਿੱਲਿਆਂ ਦਾ ਟੱਕ ਹੈ, ਝੋਨੇ ਵਾਲਾ ਵਾਹਣ ਹੈ, ਪੂਰਾ ਸੋਹਣਾ ਇੱਕ ਨੰਬਰ ਜਮਾਂ। ਐਤਕੀ ਪਾਣੀ ਪੂਣੀ ਵਾਧੂ ਆਏ ਨੇ, ਤੁਹਾਨੂੰ ਮੈਂ ਹਨਾ ਪਹਿਲਾਂ ਵੀ ਦੱਸਿਆ, ਪਾਣੀ ਆਉਣ ਦੇ ਕਾਰਨ ਹਨਾ ਜੀਰੀਆਂ ਡੁੱਬ ਕੇ ਖਰਾਬ ਹੋ ਗਈਆਂ ਤੇ ਝੋਨਿਆਂ ਦੇ ਵਿੱਚ ਡੋਡੀ ਬਹੁਤ ਹੈ, ਬੌਣਾ ਰੋਗ ਬਹੁਤ ਹੈ ਹਨਾ। ਤੇ ਪਰ ਜਿਹੜੀ ਆਹ ਜੀਰੀ ਤੁਸੀਂ ਦੇਖ ਸਕਦੇ ਹੋ ਸਾਰੀ, ਤੁਹਾਨੂੰ ਮੈਂ ਇੱਥੋਂ ਜੇ ਜ਼ੂਮ ਕਰਕੇ ਦਿਖਾਵਾਂ, ਆਹ ਦੇਖ ਲਓ ਨਾ, ਨਾ ਤਾਂ ਇਹਦੇ ਵਿੱਚ ਕੋਈ ਬੌਣਾ ਰੋਗ ਹੈ ਨਾ ਡੋਡੀ ਹੈ। ਜੇ ਇਹ ਆਪਾਂ ਲਾਈਏ ਸੜਕ ਤੋਂ ਚੌਥੇ ਪੰਜਵੇਂ ਕਿੱਲੇ ਦੇ ਵਿੱਚ ਆ ਕੇ ਜ਼ਮੀਨ ਦੇ ਵਿੱਚ ਆਪਾਂ ਵੜ ਜਾਂਦੇ ਹਾਂ ਹਨਾ। ਰੇਟ ਤੁਸੀਂ ਫੋਨ ਕਰਕੇ ਸਾਡੇ ਤੋਂ ਪੁੱਛ ਸਕਦੇ ਹੋ, ਤੁਹਾਨੂੰ ਆਪਾਂ ਰੇਟ ਦੱਸ ਦਾਂਗੇ। ਆਹ ਆ ਗਿਆ ਬਾਈ ਦਾ ਉਰੇ ਕੋਠਾ ਹਨਾ, ਤੇ ਪੂਰਾ ਸੋਹਣਾ ਵਾਹਣ ਹੈ, ਜਮਾਂ ਸੜਕ ਦੇ ਅਠਾਰਾਂ ਫੁੱਟੇ ਰੋਡ ਦੇ ਆ ਕੇ ਨਾਲ ਪੈ ਜਾਂਦਾ। ਤੇ ਜੇ ਤੁਹਾਨੂੰ ਦੱਸਾਂ ਮੈਂ ਕੱਸੀ ਦਾ ਪਾਣੀ, ਆਹ ਪਏ ਨੇ ਵੱਡੇ ਫੱਟੇ ਜਮਾਂ ਐਨ ਲਾਏ ਢੱਕਣ, ਕੱਸੀ ਦਾ ਪਾਣੀ ਇਹਦੇ ਵਿੱਚ ਦੀ ਲੰਘਦਾ। ਆਹ ਦੇਖੋ ਨਾ ਖਾਲ, ਤੇ ਆਹ ਤੁਸੀਂ ਲਾਲ ਪੱਥਰ ਦੇਖ ਸਕਦੇ ਹੋ। ਤੇ ਇੱਧਰ ਬਾਈ ਜਿਹਦੇ ਲਵੇ ਠੇਕੇ ਤੇ ਵਾਹਣ ਹੈ, ਅੱਸੀ ਹਜ਼ਾਰ ਨੂੰ ਠੇਕੇ ਤੇ ਲਿਆ ਹੋਇਆ। ਪੂਰਾ ਯਾਰ ਇੱਕ ਇੱਕ ਨੰਬਰ ਵਾਹਣ ਹੈ, ਪੂਰਾ ਸੋਹਣਾ ਹਨਾ। ਜੇ ਕਿਸੇ ਵੀ ਵੀਰ ਨੂੰ ਚਾਹੀਦਾ ਹੋਇਆ ਤਾਂ ਇਹ ਏਰੀਆ ਪੈਂਦਾ ਲਹਿਰਾ ਬੁਢਲਾਡਾ, ਲਹਿਰਾ ਬੁਢਲਾਡਾ ਸੁਨਾਮ। ਜੇ ਕਿਸੇ ਨੂੰ ਵੀ ਚਾਹੀਦਾ ਹੋਇਆ ਬਾਰਾਂ ਕਿੱਲਿਆਂ ਦਾ ਟੱਕ, ਪੂਰਾ ਸੋਹਣਾ ਵਾਹਣ ਹੈ। ਰੇਟ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਸਾਡੇ ਤੋਂ ਪੁੱਛ ਸਕਦੇ ਹੋ। ਤੇ ਜਿਹੜਾ ਸੈਲਰ ਹੈ ਇਹ ਸੜਕਾਂ ਦੇ ਉੱਤੇ ਹੀ ਹੁੰਦੇ ਨੇ। ਆਹ ਦੇਖੋ ਗਡਾਊਨ ਹੈ ਹਨਾ, ਤੇ ਜਿਹੜਾ ਗਡਾਊਨ ਬਣਿਆ ਹੋਇਆ ਉੱਚੇ 'ਚ ਬਣਿਆ ਹੋਇਆ, ਪਰ ਜਿਹੜੀ ਜ਼ਮੀਨ ਹੈ ਸਾਰੀ ਪੱਧਰ ਹੈ। ਮੇਨ ਗੱਲ ਜੇ ਕੋਈ ਵੀ ਆਪਾਂ ਕਿਤੇ ਵੀ ਵਾਹਣ ਲੈਂਦੇ ਹਾਂ, ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਹੈ ਨਹਿਰੀ ਪਾਣੀ ਹੁੰਦਾ ਹੈ। ਜਿਵੇਂ ਆਪਾਂ ਇਹ ਨਹੀਂ ਕਹਿੰਦੇ ਵੀ ਮੁੰਡਾ ਮੋਘੇ ਨਾਲ ਲੱਗਦੀ ਜ਼ਮੀਨ ਵਰਗਾ, ਤੇ ਜਿਹੜਾ ਮੋਘਾ ਹੈਗਾ ਉਹ ਜ਼ਮੀਨ ਦੇ ਵਿੱਚ ਦੀ ਲੰਘਦਾ, ਮਤਲਬ ਖਾਲ ਜਿਹੜਾ ਜ਼ਮੀਨ ਦੇ ਵਿੱਚੋਂ ਦੀ ਲੰਘਦਾ। ਆਹ ਤੁਸੀਂ ਦੇਖ ਸਕਦੇ ਹੋ ਢੱਕਣ ਹੈ ਜਿਹੜਾ ਕੱਸੀ ਦੇ ਖਾਲ ਦਾ ਢੱਕਣ ਇਹ, ਪੂਰਾ ਇੱਕ ਨੰਬਰ ਵਾਹਣ ਹੈ। ਇੱਧਰੋਂ ਕੱਸੀ ਦਾ ਖਾਲ ਜਿਹੜਾ ਪੁਰਾਣਾ ਇਹਦਾ ਆਪਾਂ ਤੁਹਾਨੂੰ ਦਿਖਾਈਏ ਰੰਗ ਰੂਪਰੇਖਾ ਆ ਗਈ ਪੁਰਾਣੇ ਖਾਲ ਦੀ, ਉਹ ਇਹ ਆ ਗਈ। ਤੇ ਹੁਣ ਆਹ ਦੇਖੋ ਨਾ ਪਾਈਪ ਲਾਈਨਾਂ ਪਈਆਂ ਹੋਈਆਂ ਨੇ, ਜਮਾ ਇਹਦੇ ਵਿੱਚ ਦੀ ਪਾਣੀ ਲੰਘਦਾ, ਪੂਰਾ ਸੋਹਣਾ ਇੱਕ ਨੰਬਰ ਟੱਕ ਹੈ। ਜੇ ਕੋਈ ਵੀ ਕਿਸੇ ਵੀ ਵੀਰ ਨੂੰ ਚਾਹੀਦਾ ਹੋਇਆ ਤਾਂ ਮੈਂ ਨੰਬਰ ਇਹਦੇ ਉੱਤੇ ਮੈਂਸ਼ਨ ਕਰ ਦੂੰਗਾ, ਤਾਂ ਆਪਣੇ ਨਾਲ ਗੱਲ ਕਰ ਲਿਓ। ਜੇ ਮੈਂ ਤੁਹਾਨੂੰ ਉਰੋਂ ਸੜਕ ਦਿਖਾਵਾਂ ਤਾਂ ਸੜਕ ਮੈਂ ਤੁਹਾਨੂੰ ਇਹਦੇ ਵਿੱਚ ਸ਼ਾਰਟ ਲਾ ਦੂੰਗਾ ਵੀ ਕਿੱਥੇ ਸੜਕ ਪੈਂਦੀ ਹੈ। ਪੂਰਾ ਸੋਹਣਾ ਇੱਕ ਨੰਬਰ ਵਾਹਣਾ। ਮੇਨ ਗੱਲ ਜਿਹੜੇ ਬਾਈ ਕਹਿੰਦੇ ਹੁੰਦੇ ਨੇ ਨਾ ਵੀ ਝੋਨਾ ਕਿਹਾ, ਝੋਨਾ ਮੈਂ ਤਾਂਹੀਓ ਅੱਜ ਇਹੀ ਸ਼ਾਰਟ ਲੈ ਰਿਹਾ ਵੀ ਝੋਨਾ ਇੱਕ ਨੰਬਰ ਝੋਨਾ ਹੈ। ਕਿਸੇ ਵੀ ਇੱਕ ਵੀ ਡਾਲ ਨੂੰ ਕੋਈ ਐ ਹੋਵੇ ਵੀ ਡੋਡੀ ਹੋਵੇ, ਮੈਂ ਤੁਹਾਨੂੰ ਜੇ ਤੁਸੀਂ ਕਹਿ ਦੋ ਮੈਂ ਹੋਰ ਵੀ ਕੋਈ ਬੱਲੀ ਇਹਦੇ ਵਿੱਚ ਤੁਹਾਨੂੰ ਖਿੱਚ ਕੇ ਦਿਖਾ ਦਿੰਦਾ ਹਨਾ। ਤੇ ਮੇਨ ਗੱਲ ਜਿਹੜਾ ਤਕਸੀਮ ਵਾਲਾ ਵਾਹਣ ਹੈ, ਬਾਹਰਲੇ ਜਿਹਨੇ ਫੋਰਨ ਵਾਲੇ ਬਾਈ ਨੇ ਉਹ ਡਰਦੇ ਹੁੰਦੇ ਨੇ ਵੀ ਸਾਨੂੰ ਤਾਂ ਤਕਸੀਮ ਵਾਲਾ ਟੱਕ ਚਾਹੀਦਾ। ਦੇਖੋ ਨਾ ਤੁਸੀਂ ਬੱਲੀਆਂ ਦੇਖ ਸਕਦੇ ਹੋ, ਕਿਸੇ ਵੀ ਇੱਕ ਵੀ ਬੂਟੇ ਨੂੰ ਕੋਈ ਡੋਡੀ ਹੋਵੇ ਜਾਂ ਹਲਦੀ ਰੋਗ ਹੋਵੇ, ਆਹ ਦੇਖੋ ਨਾ ਮੈਂ ਆਹ ਖਿੱਚ ਲੈਣਾ, ਦੇਖੋ ਜਮਾਂ ਐਨ ਛੋਲਿਆਂ ਵਾਂਗੂ ਦਾਣੇ ਪੱਕੇ ਪਏ ਨੇ ਹਨਾ। ਤੇ ਜੀਰੀ ਵੱਢਣ ਤੇ ਅੱਧੀ ਬਾਈਆਂ ਨੇ ਵੱਢ ਲਈ, ਕਰਚੇ ਵੱਢਣ ਲੱਗ ਰਹੇ ਨੇ। ਅੱਸੀ ਹਜ਼ਾਰ ਨੂੰ ਠੇਕਾ ਹੈ। ਜੇ ਕਿਸੇ ਵੀ ਵੀਰ ਨੇ ਐਨ ਆਰ ਆਈ ਭਰਾ ਨੇ ਲੈਣੀ ਹੈ ਜਾਂ ਕਿਸੇ ਨੇ ਵੀ ਲੈਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਲਿਓ, ਨੰਬਰ ਮੈਂ ਉੱਤੇ ਮੈਂਸ਼ਨ ਕਰ ਦੂੰਗਾ। ਪੂਰੀ ਜਮਾਂ ਸੋਹਣੀ ਇੱਕ ਨੰਬਰ ਢੇਰੀ ਹੈ। ਧੰਨਵਾਦ ਜੀ।